ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੱਖਣੇ ਮਹੱਲਾ ਪੰਜਵਾਂ। ਜੇ ਤੂੰ ਵਤੈ ਅੰਗਣੇ ਹਬ ਧਰਤ ਸੁਹਾਵੀ ਹੋਏ, ਹਿਕਸ ਕੰਤੈ ਬਾਹਰੀ ਮਹਿੰਡੀ ਬਾਤ ਨ ਪੁੱਛੈ ਕੋਏ। ਮਹੱਲਾ ਪੰਜਵਾਂ। ਹੱਬੇ ਟੋਲ ਸੁਹਾਵਣੇ ਸੋ ਬੈਠਾ ਅੰਗਣ ਮਲ, ਪਹੀ ਨ ਵੰਝੈ ਬਿਰਥੜਾ ਜੋ ਘਰ ਆਵੈ ਚੱਲ। ਮਹੱਲਾ ਪੰਜਵਾਂ। ਸੇਜ ਵਿਛਾਈ ਕੰਤ ਕੂ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵੀ ਜੇ ਗਲ ਪਹਿਰਾ ਹਾਰ। ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਰ ਨ ਆਵਈ, ਤੂੰ ਹੁਕਮੀ ਸਾਜੈ ਸ੍ਰਿਸ਼ਟ ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ ਕਿਉ ਤੁਝੈ ਧਿਆਵਹੀ, ਤੂੰ ਸਭ ਮੈ ਵਰਤੈ ਆਪ ਕੁਦਰਤ ਦੇਖਾਵਈ। ਤੇਰੀ ਭਗਤ ਭਰੇ ਭੰਡਾਰ ਤੋਟ ਨ ਆਵਈ, ਇਹ ਰਤਨ ਜਵੇਹਰ ਲਾਲ ਕੀਮ ਨ ਪਾਵਹੀ। ਜਿਸ ਹੋਵੈ ਆਪ ਦਿਆਲ ਤਿਸ ਸਤਿਗੁਰ ਸੇਵਾ ਲਾਵਹੀ, ਤਿਸ ਕਦੇ ਨ ਆਵੈ ਤੋਟ ਜੋ ਹਰ ਗੁਣ ਗਾਵਹੀ। ਦੱਖਣੇ ਮਹੱਲਾ ਪੰਜਵਾਂ। ਜਾ ਮੂੰਹ ਪੱਸੀ ਹਠ ਮੈਂ ਪਿਰੀ ਮਹਿੰਜੈ ਨਾਲ, ਹੱਬੇ ਡੋਖੋ ਲਾਹਿਅਮ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭਖੇ ਵਾਵ ਲੰਮੇ ਸੇਵੈ ਦਰ ਖੜਾ, ਪ੍ਰਿਏ ਤੂੰ ਜਾਣ ਮਹਿੰਜਾ ਸਾਉ ਜੋਈ ਸਾਈਂ ਮੋਖੜਾ। ਮਹੱਲਾ ਪੰਜਵਾਂ। ਕਿਆ ਗਲ ਆਇਓ ਭੂਸ਼ ਪਰ ਵੇਲ ਨ ਜੋ ਹੈ ਕੰਤ ਤੂ, ਨਾਨਕ ਫੁੱਲਾਂ ਸੰਦੀ ਵਾੜ ਖਿੜਿਆ ਹਬ ਸੰਸਾਰ ਜਿਉ। ਪੌੜੀ। ਸੁਘੜ ਸੁਜਾਨ ਸਰੂਪ ਤੂੰ ਸਭ ਮੈ ਵਰਤੰਤਾ, ਤੂੰ ਆਪੇ ਠਾਕਰ ਸੇਵਕੋ ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ ਆਪੇ ਸਤਵੰਤਾ, ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ ਆਪੇ ਖੇਲੰਤਾ, ਇਹੋ ਆਵਾ ਗਵਣ ਰਚਾਇਓ ਕਰ ਚੋਜ ਦਿਖੰਤਾ। ਤਿਸ ਬਹੁੜ ਗਰਭ ਨਾ ਪਾਵਈ ਜਿਸ ਦੇਵੈ ਗੁਰ ਮੰਤਾ, ਜਿਉ ਆਪ ਚਲਾਵੈ ਤਿਉ ਚਲਦੇ ਕਿਛ ਵਸ ਨ ਜੰਤਾ। ਦੱਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਿਰੇਰ, ਵੇਖੈ ਛਿੱਟੜ ਥੀਵੰਦੋ ਥਾ ਜਾਮ ਖਿਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੈ ਕਛ ਵੈਦੀਓ ਤੂੰ ਆਗੂ ਆਗੇ ਸਲਵੇ, ਨਾਨਕ ਆਥੜੀ ਮੰਝ ਨੈਣੂ ਬਿਆ ਢਲ ਫੱਬਣ ਜੁਮਿਓ। ਮਹੱਲਾ ਪੰਜਵਾਂ। ਭੌਰੇ ਭਰੇ ਰੂਹੜੇ ਸੇ ਵੇਂਦੇ ਆਲਕ ਮੁੱਦਤ ਪਈ ਚਰਾਣੀਆਂ ਫਿਰ ਕੱਢੂ ਆਵੈ ਰੁੱਤ। ਪੌੜੀ। ਤੁਧ ਰੂਪ ਨ ਰੇਖਿਆ ਜਾਤ ਵਰਨਾ ਬਾਹਰਾ, ਇਹ ਮਾਨਸ ਜਾਣੈ ਦੂਰ ਨਾ ਤੂੰ ਵਰਤੈ ਜਾਹਰਾ। ਤੂੰ ਸਭ ਘਟ ਭੋਗੈ ਆਪ ਤੁਧ ਲੇਪ ਨ ਲਾਹਰਾ, ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਸਭ ਦੇਵਾਂ ਮੈਂ ਦੇਵ ਵਿਧਾਤੇ ਨਰ ਹਰਾ, ਕਿਆ ਰਾਧੇ ਜਿਹਵਾ ਇਕ ਤੂੰ ਅਬਿਨਾਸੀ ਅਪਰਪਰਾ। ਜਿਸ ਮੇਲੈ ਸਤਿਗੁਰ ਆਪ ਤਿਸ ਕੇ ਸਭ ਕੁਲ ਤਰਾ, ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ। ਦੱਖਣੇ ਮਹੱਲਾ ਪੰਜਵਾਂ।
ਗੈਰੜਾ ਤ੍ਰਿਣ ਛਾਇਆ ਗਾਫਲ ਜਲਿਓ ਪਾਹੇ। ਜਿਨਾ ਭਾਗ ਮਥਾਹੜੈ ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ। ਬਾਝੋ ਸਤਿਗੁਰ ਆਪਣੇ ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਭੂਸਰੀਆਂ ਪਕਾਈਆਂ ਪਾਈਆਂ ਥਾਲੈ ਮਾਹੇ। ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਪੌੜੀ। ਤੋ ਜਗ ਮੈਂ ਖੇਲ ਰਚਾਇਆ ਵਿੱਚ ਹਉਮੈ ਪਾਈਆ। ਏਕ ਮੰਦਰ ਪੰਜ ਚੋਰ ਹੈ ਨਿਤ ਕਰੈ ਬੁਰਿਆਈਆਂ। ਦਸ ਨਾਰੀ ਇਕ ਪੁਰਖ ਕਰ ਦਸੇ ਸਾਧ ਲੁਭਾਈਆ। ਏਨ ਮਾਇਆ ਮੋਹਣੀ ਮੋਹੀਆ ਨਿਤ ਫਿਰੈ ਭਰਮਾਈਆ। ਹਾਠਾ ਦੋਵੈ ਕੀਤਿਓ ਸਿਵ ਸਕਤ ਵਰਤਾਈਆ। ਸਿਵ ਅੱਗੈ ਸ਼ਕਤੀ ਹਾਰਿਆ ਏਵੈ ਹਰਿ ਭਾਈਆ। ਇਕ ਵਿੱਚੋਂ ਹੀ ਤੁਧ ਰਖਿਆ ਜੋ ਸਤ ਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾਲਿਓ ਜਲ ਮਾਹਿ ਸਮਾਈਆਂ। ਡੱਖਣੇ ਮਹੱਲਾ ਪੰਜਵਾਂ। ਅਗਾਹਾਂ ਕੂ ਧਰਾਕ ਪਿਛਾ ਫੇਰ ਨਾ ਮੋਹੜੜਾ। ਨਾਨਕ ਸਿਜ ਵੇਹਾਵਾਰ ਬਹੁੜ ਨ ਹੋਵੀ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਂਡਾ ਚਾਈਆ ਹੱਬ ਕਹੀ ਦਾ ਮਿੱਤ। ਹੱਬੇ ਜਾਣਨ ਆਪਣਾ ਕਹੀ ਨ ਠਾਏ ਚਿੱਤ। ਮਹੱਲਾ ਪੰਜਵਾਂ। ਗੁਜੜਾ ਲਦਮ ਲਾਲ ਮਥੈ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ ਪ੍ਰਿਏ ਨਾਨਕ ਜੀ ਤੂੰ ਬੁਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੋ ਸੋਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਇ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ। ਏ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੈ ਮੰਦਾ। ਲੇਖਾ ਕੋਇ ਨਾ ਪੁੱਛਈ ਜਾਂ ਹਰ ਬਖਸੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ ਜਾਂ ਤੁਧ ਪਾਵੰਦਾ। ਆਨੰਦ ਭਇਆ ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ ਜਾਂ ਤੁਧ ਪਾਵੰਦਾ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।